ਸ਼ਹੀਦਨ ਕਾਨਾ ਸਾਹਿਬ ਦੇ ਸ਼ਹੀਦਾਂ ਦੇ ਸਤਿਕਾਰ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਵੱਲੋਂ ਕੌਮ ਨੂੰ ਵੱਡਾ ਸੰਦੇਸ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਹਿਚਾਨੀ ਹੈ ਜੋ ਲੜੈ ਦੀਨ ਕੇ ਹੇਤ ਉਰਜਾ-ਪੁਰਜਾ ਕੱਟ ਮਾਰੈ ਕਬ ਹੋਣਾ ਛੱਡੈ ਖੇਤ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਅੱਜ 21 ਫਰਵਰੀ ਹੈ ਔਰ 21 ਫਰਵਰੀ ਦਾ ਦਿਨ ਸਿੱਖ ਇਤਿਹਾਸ ਵਿੱਚ ਬਹੁਤ ਵੱਡੀ ਮਹਾਨਤਾ ਰੱਖਦਾ ਹੈ ਕਿਉਂਕਿ ਇਸ ਦਿਨ 21 ਫਰਵਰੀ 1920 ਨੂੰ ਭਾਈ ਲਖਮਨ ਸਿੰਘ ਦੀ ਧਾਰੋਵਾਲੀ ਤਕਰੀਬਨ 200 ਸਿੰਘਾਂ ਸਿੰਘਣੀਆਂ ਦਾ ਜੱਥਾ ਲੈ ਕੇ ਗੁਰਦੁਆਰਿਆਂ ਉੱਤੇ ਕਾਬੂ ਵਿਚ ਵਿਚਾਰੀ ਸ਼ਰਾਬੀ ਕਬਾਬੀ ਮਹੰਤਾਂ ਤੋਂ ਗੁਰਦੁਆਰੇ ਸਹਿਬਾਨਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਅੱਜ ਦੇ ਦਿਨ ਗੁਰਦੁਆਰਾ ਪ੍ਰਕਾਸ਼ ਸਥਾਨ ਜੋ ਸਤਗੁਰਾਂ ਦਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ ਹੈ ਉਸ ਪਾਵਨ ਸਥਾਨ ਨੂੰ ਆਜ਼ਾਦ ਕਰਵਾਉਣ ਵਾਸਤੇ ਉੱਥੇ ਪਹੁੰਚੇ ਔਰ ਉੱਥੇ ਕਾਬਜ ਨਰੈਣੂ ਮਹੰਤ ਅਤੇ ਨਰੈਣੂ ਮਹੰਤ ਤੇ ਗੁੰਡਿਆਂ ਨੇ ਉਹਨਾਂ ਨੇ ਹਰਤੇ ਸਿੰਘਾ ਨੂੰ ਗੋੜੀਆਂ ਮਾਰ ਕੇ ਸ਼ਹੀਦ ਕੀਤਾ ਭਾਈ ਲక్ష్ਮਣ ਸਿੰਘ ਧਾਰੋਵਾਲੀ ਸਤਗੁਰਾਂ ਦੀ ਤਾਬਿਆ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਅਰਦਾਸ ਸਿੱਖ ਕਰਦਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ-ਬੰਦ ਕਟਾਏ ਖੋਪਰੀਆਂ ਲੋਹਾਈਆਂ ਝੜਕੜੀਆਂ ਤੇ ਚੜ੍ਹੇ ਕਦੇ ਅਰਦਾਸ ਵਿੱਚ ਇਹ ਸ਼ਬਦ ਪੜੇ ਜਾਂਦੇ ਸਨ ਬੋਲੇ ਜਾਂਦੇ ਸਨ ਕਿ ਜਿਉਂਦੇ ਜੰਡਾ ਨਾ ਬਨ ਕੇ ਸਾਰੇ ਗਏ ਜਿਉਂਦੇ ਪੱਟੀਆਂ ਦੇ ਵਿੱਚ ਝੋਕੇ ਗਏ ਸਾਡਾ ਇਤਿਹਾਸ ਦੱਸਦਾ ਹੈ ਕਿ ਜੋ ਸ਼ਹੀਦਾਂ ਦੇ ਵਾਸਤੇ ਚਿਕਾ ਤਿਆਰ ਕੀਤੀ ਗਈ ਅੰਗੂਠਾ ਤਿਆਗ ਕੀਤਾ ਗਿਆ ਉਹ 12 ਫੁੱਟ ਲੰਬਾ ਤੇ 8 ਫੁੱਟ ਚੌੜਾ ਸੀ ਔਰ ਉਹਨਾਂ ਮਹਾਨ ਸ਼ਹੀਦਾਂ ਨੇ ਸ਼ਹਾਦਤਾਂ ਦੇ ਕੇ ਤੇ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਜੀ ਨੂੰ ਆਜਾਦ ਕਰਵਾਇਆ ਔਰ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ ਉੱਥੇ ਜੈਤੋ ਦੇ ਸ਼ਹੀਦਾਂ ਦਾ ਵੀ ਅੱਜ ਸ਼ਹੀਦੀ ਦਿਹਾੜਾ ਹੈ ਜਿਨ੍ਹਾਂ ਨੇ ਸਤਿਗੁਰਾਂ ਦੀ ਪਾਵਨ ਪਵਿੱਤਰ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆ ਮਰਯਾਦਾ ਨੂੰ ਆਨ ਬਾਨ ਸ਼ਾਨ ਨੂੰ ਕੈਮਰਾਖਦਿਆਂ ਹੋਇਆਂ ਅੱਜ ਦੇ ਦਿਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਸਨ ਆਓ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਤਮਸਤਕ ਹੋਈਏ ਉਹਨਾਂ ਨੂੰ ਯਾਦ ਕਰੀਏ ਕਿ ਜਿਨ੍ਹਾਂ ਨੇ ਧਰਮ ਉੱਤੋਂ ਆਪਾ ਕੁਰਬਾਨ ਕੀਤਾ ਸਤਗੁਰਾਂ ਦੇ ਪਾਵਨ ਅਸਥਾਨਾਂ ਗੁਰਦ ਆਮਾ ਨੂੰ ਉਹਨਾਂ ਵੇ ਵਿਚਾਰੀ ਸ਼ਰਾਬੀ ਕਬਾਬੀ ਆਯਾਸ਼ ਮਹੰਤਾਂ ਤੋਂ ਆਜ਼ਾਦ ਕਰਵਾਉਣ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਉਹਨਾਂ ਦੇ ਚਰਨਾਂ ਤੇ ਸਾਡਾ ਸਦਾਈ ਨਮਸਕਾਰ ਹੈ ਕਿ ਜਿਨ੍ਹਾਂ ਨੇ ਮंथ ਦੀ ਚੜ੍ਹਦੀ ਕਲਾ ਵਾਸਤੇ ਇਹ ਕਾਰਜ ਕੀਤੇ ਗੁਰੂਤਾ ਗੁਰਦੁਆਰੇ ਸਹਿਬਾਨਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਇਹ ਕਾਰਜ ਕੀਤੇ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਮਸਕਾਰ ਕਰੀਏ ਔਰ ਅੱਜ 21 ਫਰਵਰੀ ਜੋ ਦਿਹਾੜਾ ਹੈ ਉਹਨੂੰ ਸ਼ਰਧਾ ਔਰ ਸਤਕਾਰ ਸਹਿਤ ਮਨਾ ਕੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੇ ਸਤਿਕਾਰ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਵੱਲੋਂ ਕੌਮ ਨੂੰ ਵੱਡਾ ਸੰਦੇਸ਼ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਛਾਨੀ ਹੈ ਜੋ ਲੜੈ ਦੀਨ ਕੇ ਹੇਤ ਉਰਜਾ-ਪੁਰਜਾ ਕੱਟ ਮਾਰੈ ਕਬ ਹੋ ਨਾ ਛੱਡੈ ਖੇਤ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਅੱਜ 21 ਫਰਵਰੀ ਹੈ ਔਰ 21 ਫਰਵਰੀ ਦਾ ਦਿਨ ਸਿੱਖ ਇਤਿਹਾਸ ਵਿੱਚ ਬਹੁਤ ਵੱਡੀ ਮਹਾਨਤਾ ਰੱਖਦਾ ਹੈ ਕਿਉਂਕਿ ਇਸ ਦਿਨ 21 ਫਰਵਰੀ 1920 ਨੂੰ ਭਾਈ ਲਖਮਨ ਸਿੰਘ ਧਾਰੋਵਾਲੀ ਤਕਰੀਬਨ 200 ਸਿੰਘਾਂ ਸਿੰਘਣੀਆਂ ਦਾ ਜੱਥਾ ਲੈ ਕੇ ਗੁਰਦੁਆਰਿਆਂ ਉੱਤੇ ਕਾਬੂ ਵਿਭਚਾਰੀ ਸ਼ਰਾਬੀ ਕਬਾਬੀ ਮਹੰਤਾਂ ਤੋਂ ਗੁਰਦੁਆਰੇ ਸਹਿਬਾਨਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਅੱਜ ਦੇ ਦਿਨ ਗੁਰਦੁਆਰਾ ਪ੍ਰਕਾਸ਼ ਸਥਾਨ ਜੋ ਸਤਗੁਰਾਂ ਦਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ ਹੈ ਉਸ ਪਾਵਨ ਸਥਾਨ ਨੂੰ ਆਜ਼ਾਦ ਕਰਵਾਉਣ ਵਾਸਤੇ ਉੱਥੇ ਪਹੁੰਚੇ ਔਰ ਉੱਥੇ ਕਾਬਜ ਨਰੈਣੂ ਮਹੰਤ ਅਤੇ ਨਰੈਣੂ ਮਹੰਤ ਤੇ ਗੁੰਡਿਆਂ ਨੇ ਉਹਨਾਂ ਨੇ ਹਰਤੇ ਸਿੰਘਾ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਭਾਈ ਲక్ష్ਮਣ ਸਿੰਘ ਧਾਰੋਵਾਲੀ ਸਤਗੁਰਾਂ ਦੀ ਤਾਬਿਆ ਵਿੱਚ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਅਰਦਾਸ ਸਿੱਖ ਕਰਦਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ-ਬੰਦ ਕਟਾਏ ਖੋਪਰੀਆਂ ਲੋਹਾਈਆਂ ਝੜਕੜੀਆਂ ਤੇ ਚੜ੍ਹੇ ਕਦੇ ਅਰਦਾਸ ਵਿੱਚ ਇਹ ਸ਼ਬਦ ਪੜੇ ਜਾਂਦੇ ਸਨ ਬੋਲੇ ਜਾਂਦੇ ਸਨ ਕਿ ਜਿਉਂਦੇ ਏਜੰਡਾ ਨਾ ਬਣ ਕੇ ਸਾਰੇ ਗਏ ਜਿਉਂਦੇ ਪੱਟੀਆਂ ਦੇ ਵਿੱਚ ਝੋਕੇ ਗਏ ਸਾਡਾ ਇਤਿਹਾਸ ਦੱਸਦਾ ਹੈ ਕਿ ਜੋ ਸ਼ਹੀਦਾਂ ਦੇ ਵਾਸਤੇ ਚਿਖਾ ਤਿਆਰ ਕੀਤੀ ਗਈ ਅੰਗੂਠਾ ਤਿਆਗ ਕੀਤਾ ਗਿਆ ਉਹ 12 ਫੁੱਟ ਲੰਬਾ ਤੇ 8 ਫੁੱਟ ਚੌੜਾ ਸੀ ਔਰ ਉਹਨਾਂ ਮਹਾਨ ਸ਼ਹੀਦਾਂ ਨੇ ਸ਼ਹਾਦਤਾਂ ਦੇ ਕੇ ਤੇ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਜੀ ਨੂੰ ਆਜਾਦ ਕਰਵਾਇਆ ਔਰ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ ਉੱਥੇ ਜੈਤੋ ਦੇ ਸ਼ਹੀਦਾਂ ਦਾ ਵੀ ਅੱਜ ਸ਼ਹੀਦੀ ਦਿਹਾੜਾ ਹੈ ਜਿਨ੍ਹਾਂ ਨੇ ਸਤਿਗੁਰਾਂ ਦੀ ਪਾਵਨ ਪਵਿੱਤਰ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆ ਮਰਯਾਦਾ ਨੂੰ ਆਨ ਬਾਨ ਸ਼ਾਨ ਨੂੰ ਕੈਮਰਾਖਦਿਆਂ ਹੋਇਆਂ ਅੱਜ ਦੇ ਦਿਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਸਨ ਆਓ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਤਮਸਤਕ ਹੋਈਏ ਉਹਨਾਂ ਨੂੰ ਯਾਦ ਕਰੀਏ ਕਿ ਜਿਨ੍ਹਾਂ ਨੇ ਧਰਮ ਉੱਤੋਂ ਆਪਾ ਕੁਰਬਾਨ ਕੀਤਾ ਸਤਗੁਰਾਂ ਦੇ ਪਾਵਨ ਅਸਥਾਨਾਂ ਗੁਰਦ ਆਮਾ ਨੂੰ ਉਹਨਾਂ ਵੇ ਵਿਚਾਰੀ ਸ਼ਰਾਬੀ ਕਬਾਬੀ ਆਯਾਸ਼ ਮਹੰਤਾਂ ਤੋਂ ਆਜ਼ਾਦ ਕਰਵਾਉਣ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਉਹਨਾਂ ਦੇ ਚਰਨਾਂ ਤੇ ਸਾਡਾ ਸਦਾ ਹੀ ਨਮਸਕਾਰ ਹੈ ਕਿ ਜਿਨ੍ਹਾਂ ਨੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਇਹ ਕਾਰਜ ਕੀਤੇ ਗੁਰੂਤਾਬ ਗੁਰਦੁਆਰੇ ਸਹਿਬਾਨਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਇਹ ਕਾਰਜ ਕੀਤੇ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਮਸਕਾਰ ਕਰੀਏ ਔਰ ਅੱਜ 21 ਫਰਵਰੀ ਜੋ ਦਿਹਾੜਾ ਹੈ ਉਹਨੂੰ ਸ਼ਰਧਾ ਔਰ ਸਤਕਾਰ ਸਹਿਤ ਮਨਾ ਕੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ